ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਟ ਸਿੰਖ ਗਰੁੱਪ ਪੰਜਾਬ ਐਂਡ ਯੂਕੇ the team ਅੱਜ ਖੰਨੇ ਤੋਂ ਚੱਲ ਕੇ ਪਟਿਆਲਾ ਰਜਿੰਦਰਾ ਹਸਪੀਟਲ ਪਹੁੰਚੀ ਹੈ ਜੀ, ਜੋ ਕਿ ਤਿੰਨ ਚਾਰ ਦਿਨ ਪਹਿਲਾਂ ਇੱਕ ਮਾਤਾ ਜੀ ਨੇ ਫੋਟੋ ਆਪਾਂ ਲੈ ਕੇ ਗਰੁੱਪ 'ਚ ਤੇ ਵੀਡੀਓ ਉਹਨਾਂ ਦੇ ਘਰ ਦੀ ਬਣਾ ਕੇ ਸ਼ੇਅਰ ਕੀਤੀ ਸੀ ਉਹਨਾਂ ਦੇ ਬੇਟੇ ਸਾਹਿਬ ਦੀ। ਤੇ ਬਾਕੀ ਅੱਜ ਉਹਨਾਂ ਨੂੰ ਸੇਵਾ ਅਸੀਂ ਦੇਣ ਵਾਸਤੇ ਪਹੁੰਚੇ ਹਾਂ। ਸਾਡੇ ਨਾਲ ਪਹੁੰਚੇ ਨੇ ਸਰਦਾਰ ਰਾਜੂ ਸਿੰਘ ਜੀ ਭਾਕੜ, ਮੰਡੀ ਗੋਬਿੰਦਗੜ੍ਹ ਤੋਂ। ਤੇ ਇਹ ਸਾਡੇ ਜੋ ਮਾਤਾ ਜੀ ਨੇ ਤੇ ਇਹ ਸਾਡੇ ਮਤਲਬ ਮਾਤਾ ਜੀ ਨੇ ਜੋ ਮਰੀਜ਼ ਨੇ।
ਮਾਤਾ ਜੀ
ਹਾਂਜੀ ਮਾਤਾ ਜੀ, ਅੱਜ ਤੁਹਾਡੀ ਸੇਵਾ ਦੇਣ ਵਾਸਤੇ ਆਏ ਹਾਂ, ਕਬੂਲ ਕਰੋਗੇ?
ਹਾਂਜੀ।
ਠੀਕ।
ਬਹੁਤ ਧੰਨਵਾਦ ਹੈ ਜੀ।
ਜੀ।
ਤੇ ਬਾਕੀ ਇਹ ਸਾਡੇ ਭੈਣ ਜੀ ਨੇ, ਉਹਨਾਂ ਦੀ ਬੇਟੀ ਸਾਹਿਬ ਨੇ।
ਹਾਂਜੀ।
ਤੇ ਇਹ ਉਹਨਾਂ ਦੇ ਨਾਲ ਨੇ। ਤੇ ਬਾਕੀ ਜਿਹੜੇ ਸਾਡੇ ਗਰੁੱਪ ਦੀ ਟੀਮ ਹੈ ਤੇ ਅਸੀਂ ਦੋਨੇ ਵੀ ਸਰਦਾਰ ਹਰਭਜਨ ਸਿੰਘ ਜੀ ਸੇਵਾ ਵਾਸਤੇ ਪਹੁੰਚੇ ਹਾਂ, ਜੋ ਕਿ ਅੱਜ ਇਹਨਾਂ ਨੂੰ ਸੇਵਾ ਦਿੱਤੀ ਜਾਣੀ ਹੈ। ਤੇ ਸਾਡੇ ਪ੍ਰਧਾਨ ਸਾਹਿਬ ਭਾਟ ਸਿੰਖ ਗਰੁੱਪ ਦੇ ਪੰਜਾਬ ਐਂਡ ਯੂਕੇ ਦੇ ਸਰਦਾਰ ਭੁਪਿੰਦਰ ਸਿੰਘ ਸ਼ਹਿਰੀ ਸਾਹਿਬ, ਜਿਨ੍ਹਾਂ ਨੇ ਸੇਵਾ ਲਾਈ ਸੀ ਵੀ ਭਜਨ ਸਿੰਘ ਤੇ ਰਾਜੂ ਸਿੰਘ ਜੀ ਭਾਕੜ ਦੋਨੇ ਜਾ ਕੇ ਸੇਵਾ ਕਰਕੇ ਆਉਣ, ਤੇ ਅਸੀਂ ਪਹੁੰਚੇ ਹਾਂ ਜੀ ਸੇਵਾ ਵਾਸਤੇ। ਤੇ ਅੱਜ ਇਹ ਸੇਵਾ ਉਹਨਾਂ ਨੂੰ ਅਸੀਂ ਦੇ ਕੇ ਜਾਣੀ ਹੈ ਜੀ।